ਲਾਓ ਹੁਣ
ਲਓ ਜੀ, ਆਪਾਂ ਲੈਂਟਰ ਤੇ ਆ ਗਏ।
ਜ਼ਿਮੀਦਾਰ ਆ ਮੈਂ ਵੀ ਆਇਆ ਜ਼ਿਮੀਦਾਰਾਂ ਦਾ ਮੁੰਡਾ, ਰਿਸ਼ਤਾ ਤੈਨੂੰ ਪੱਕਾ ਕਰਾਉਂ, ਕਾਲੀ ਦਾ ਕਰਾਉਂ ਆਪਦੀ ਦਾ।
ਬਸ ਠੀਕ ਆ, ਠੀਕ ਆ, ਆਇਓ ਅੰਦਰ।
ਠੀਕ ਆ ਭਾਈ, ਕਰਾ ਦਈਏ ਫਿਰ।
ਹਾਂ ਹਾਂ, ਕਰਾ।
ਬਸ ਠੀਕ ਆ। ਲੈ ਜ਼ਮੀਨ ਆਉਂਦੀ ਆ ਕੁੜੀ ਨੂੰ ਭਾਲ ਦਾਂਗੇ ਤੈਨੂੰ, ਹੋਰ ਦੱਸ ਯਾਰ।
ਚੱਲ ਠੀਕ ਆ। ਤਿੰਨ ਪੈਪ ਆਪਾਂ ਪਹਿਲੇ ਖੜੇ ਕਰਤੇ ਆ। ਜਿਹੜਾ ਚੌਥਾ ਪੈਪ ਆ, ਇਹ ਆਪਾਂ ਪਾਤਾ ਮੇਨ ਸਪਲਾਈ ਨੂੰ, ਉੱਧਰ ਜਾਂਦਾ ਬਾਹਰ। ਤੇ ਪੰਜਵਾਂ ਪੈਪ ਆਪਾਂ ਡਰਾਇੰਗ ਰੂਮ 'ਚ ਐਂਟਰ ਕੀਤਾ। ਤੇ ਛੇਵਾਂ ਪੈਪ ਆਪਣਾ ਜਾਂਦਾ ਇਹ ਡੀ ਵੀ ਆਰ 'ਚ। ਜਿਹੜਾ ਆਪਣਾ ਸੱਤਵਾਂ ਪੈਪ ਆ, ਇਹ ਜਾਂਦਾ ਰਸੋਈ 'ਚ। ਇਹ ਤੋਂ ਬਾਅਦ ਆਉਂਦਾ ਅੱਠਵਾਂ ਪੈਪ, ਇਹ ਜਾਂਦਾ ਆਪਣਾ ਉਹ ਸਿਰੇ ਵਾਲੇ ਰੂਮ 'ਚ। ਨੌਵਾਂ ਪੈਪ ਇਹ ਜਾਂਦਾ ਇੱਧਰਲੇ ਸਿਰੇ ਵਾਲੇ ਰੂਮ 'ਚ। ਤੇ ਜਿਹੜੇ ਆਪਣੇ ਡਰਾਇੰਗ ਰੂਮ ਦੇ ਵਿੱਚ ਪੈਪ ਆ, ਉਹ ਚਾਰੇ ਪਾਸੇ ਆਪਾਂ ਛੱਡ ਤੇ। ਜਿਹੜੀ ਸਪਲਾਈ ਆ ਡਰਾਇੰਗ ਰੂਮ ਦੀ, ਇਹ ਆਪਾਂ ਲੌਬੀ ਨਾਲ ਮਿਲਾਈ ਆ। ਲੌਬੀ ਨੂੰ ਆਪਾਂ ਸਪੈਸ਼ਲ ਪੈਪ ਨਹੀਂ ਪਾਇਆ। ਤੇ ਜਿਹੜੀਆਂ ਕੰਸੀਲਡਾਂ ਇਹ ਆਪਾਂ ਮਿਲਾਤੀਆਂ। ਇਹ ਦੋ ਪੈਪ ਇੱਕ ਤਿੰਨ ਕੰਸੀਲਡਾਂ ਦੇ ਇੱਕ ਪਾਸੇ ਮਿਲਾਏ ਆ ਤੇ ਤਿੰਨਾਂ ਦੇ ਇੱਕ ਮਿਲਾਏ ਆ।
ਨਾਲੇ ਕਰਾਉ ਨੇੜਿਓਂ ਭੂੰਦੜ ਤੋਂ।
ਤੇ ਇਸ ਤੋਂ ਬਾਅਦ ਚੋਂ ਆ ਗਏ ਦੂਸਰਾ ਫੈਨ ਬਾਕਸ। ਦੂਸਰੇ ਫੈਨ ਬਾਕਸ ਦਾ ਆਪਾਂ ਕੱਢਤਾ ਇੱਧਰਲੇ ਪਾਸੇ ਪੈਪ। ਇਹ ਆਪਾਂ ਤਾਂ ਕੱਢਿਆ ਵੀ ਇੱਧਰੋਂ ਆਪਣਾ ਜਿਹੜਾ ਡੀ ਵੀ ਆਰ ਤੋਂ ਤੇ ਵਾਈਫਾਈ ਤੋਂ ਪੈਪ ਆਉਣਾ, ਉਹ ਆਪਣੇ ਦੋ ਪੈਪ ਇੱਥੇ ਛੱਡੇ ਵੇ ਆ। ਇਹਨਾਂ ਚੋਂ ਜਿਹੜਾ ਵਾਈਫਾਈ ਦਾ ਉਹ ਆਪਾਂ ਇੱਕ ਕੱਢਤਾ ਸੀਗਾ, ਇੱਕ ਡੀ ਵੀ ਆਰ ਚੋਂ ਆਪਾਂ ਬਾਹਰ ਕੱਢਤਾ ਸੀ ਪੈਪ। ਡੀ ਵੀ ਆਰ ਤੋਂ ਆਪਾਂ ਤਿੰਨ ਪੈਪ ਕੱਢਿਆ ਸਪਲਾਈਆਂ ਨੂੰ ਕੈਮਰੇ ਦੀਆਂ ਨੂੰ। ਤਿੰਨ ਪੈਪ ਆਏ ਆ ਵੀ ਇੱਕ ਤਾਂ ਜਾਂਦਾ ਵਾਈਫਾਈ 'ਚ, ਇੱਕ ਪੈਪ ਜਾਂਦਾ ਉਹ ਸਿਰੇ 'ਚ ਕੰਸੀਲਡਾਂ 'ਚ, ਤੇ ਇੱਕ ਪੈਪ ਜਾਂਦਾ ਲੌਬੀ 'ਚ ਜਿਹੜਾ ਆਪਾਂ ਕੈਟ ਸਿਕਸ ਤਾਰ ਪਾਉਣੀ ਆ। ਇਦੋਂ ਬਾਅਦ 'ਚ ਜਿਹੜੀ ਆ ਗਈ ਕਮਰਿਆਂ ਦੀ ਸਪਲਾਈ। ਕਮਰਿਆਂ ਦੀ ਸਪਲਾਈ 'ਚ ਐਂਟਰ ਆਪਾਂ ਕਰਤੀ। ਇਹਨਾਂ ਨੂੰ ਆਪਾਂ ਸਪੈਸ਼ਲ ਇੱਕ ਪੈਪ ਪਾਇਆ ਅੱਡ। ਇਹਨਾਂ ਨਾਲ ਆਪਾਂ ਕੁਛ ਨਹੀਂ ਜੋੜਿਆ, ਇਹਨਾਂ ਨਾਲ ਆਪਾਂ ਇਕੱਲਾ ਬਾਥਰੂਮ ਜੋੜਿਆ ਉਧਰਲੇ ਪਾਸੇ। ਜਿਹੜੇ ਆ ਕਮਰੇ ਦੇ ਚਾਰੇ ਪਾਸੇ ਆਪਾਂ ਪੈਪ ਛੱਡਤੇ ਆ, ਬਾਥਰੂਮ ਦੇ ਚਾਰੇ ਪਾਸੇ ਛੱਡਤੇ ਆ। ਜਿਹੜਾ ਕਮਰੇ ਦਾ ਇੱਕ ਆਪਾਂ ਡੀ ਵੀ ਆਰ ਤੋਂ ਉੱਧਰੋਂ ਤਾਰ ਲਿਆਉਣੀ, ਉੱਧਰੋਂ ਦੋ ਕੇਬਲਾਂ ਪਾਉਣੇ ਆ। ਦੋ, ਇੱਕ ਆਪਾਂ ਲੌਬੀ 'ਚ ਛੱਡ ਦੇਣੀ, ਇੱਕ ਆ ਕਮਰੇ 'ਚ ਛੱਡਾਂਗੇ ਤਾਰ। ਇਹ ਤੋਂ ਬਾਅਦ 'ਚ ਆ ਗਿਆ ਲਾਸਟ ਕਮਰਾ। ਇਹਦੇ ਵਿੱਚੋਂ ਆਪਾਂ ਕੋਈ ਆਸੇ-ਪਾਸੇ ਨਹੀਂ ਜੋੜਿਆ, ਇਹ 'ਚੋਂ ਸਿੱਧੀ ਸਪਲਾਈ ਆਉਂਦੀ ਆ ਆਪਣੀ ਮੇਨ ਬਾਕਸ 'ਚੋਂ। ਇਹਦੇ ਚਾਰੇ ਪਾਸੇ ਆਪਣੇ ਪੈਪ ਛੱਡੇ ਵੇ। ਕੰਸੀਲਡਾਂ ਦੇ ਆ ਗਏ ਵੀ ਦੋ ਪੈਪ ਛੱਡਤੇ ਆਪਾਂ, ਇੱਕ ਤਾਂ ਇੱਧਰ ਛੱਡਤਾ ਕੈਮਰਿਆਂ ਨੂੰ, ਇੱਕ ਛੱਡਤਾ ਆਪਾਂ ਉੱਧਰਲੇ ਪਾਸੇ ਕੈਮਰੇ ਨੂੰ। ਏਸੀਆਂ ਦੇ ਪੈਪ ਆਪਾਂ ਛੱਡਤੇ, ਓਕੇ ਕਰਤਾ। ਤੇ ਰਸੋਈ ਦੇ ਵੀ ਛੱਡ ਤੇ ਚਾਰੇ ਪੈਪ ਜਿਹੜੀਆਂ ਕੰਸੀਲ।
ਐ ਵੀਡੀਓ ਬਣਾਉਣਾ ਕਿ ਨਹੀਂ?
ਹਾਂ, ਵਿੱਚ ਹੀ ਤੇਰੀ ਬਣਾ ਦਿੰਦੇ।
ਮੇਰੀ ਬਣਾ ਦੇ ਯਾਰ।
ਠੀਕ ਆ, ਬਣ ਗਈ।
ਹੋਰ ਦੱਸ।
ਜਿਹੜੇ ਪੈਪ ਆਪਣੇ ਕੰਸੀਲਡਾਂ ਨੇ, ਇਹਨਾਂ 'ਚ ਆਪਾਂ ਛੇ ਕੰਸੀਲਡਾਂ ਪਾਈਆਂ ਮੂਹਰੇ ਬਾਹਰਲੇ 'ਚ। ਛੇਆਂ ਦੇ ਵਿੱਚ ਵੀ ਜਿਹੜੇ ਆਪਾਂ ਮਿਲਾਇਆ ਪੈਪ, ਇੱਕ ਤਾਂ ਪਾਇਆ ਇੱਧਰੋਂ ਦੂਜੇ ਵਾਲੇ ਪਾਸੇ ਇਹ ਫੈਨ ਬਾਕਸ 'ਚ ਮਿਲਾਤਾ, ਇੱਕ ਮਿਲਾਤਾ ਇੱਧਰੋਂ ਫੈਨ ਬਾਕਸ 'ਚ। ਜਿਹੜੀਆਂ ਚਾਰ ਕੰਸੀਲਡਾਂ ਇਹ ਵੀ ਆਪਾਂ ਮਿਲਾਤੀਆਂ ਆਪਸ ਵਿੱਚ। ਇਹਨਾਂ ਨੂੰ ਪੈਪ ਇੱਕ ਹੀ ਸਾਂਝਾ ਕੀਤਾ ਚਾਰ ਕੰਸੀਲਡਾਂ ਨੂੰ, ਅੰਦਰਲੀਆਂ ਨੂੰ, ਇਹਨਾਂ ਨੂੰ ਇੱਥੋਂ ਪੈਪ ਨਹੀਂ ਦਿੱਤਾ। ਜਿਹੜੀ ਆਪਾਂ ਇਹਨੂੰ ਸਪਲਾਈ ਮਿਲਾਉਣੀ ਆ, ਉਹ ਮਿਲਾਉਣੀ ਆ ਆਪਾਂ ਇੱਧਰਲੇ ਪਾਸੇ ਇੱਥੋਂ ਝਿਰੀ ਮਾਰ ਕੇ। ਤੇ ਜਿਹੜੀ ਉਹ ਆ ਉਹਨਾਂ ਦੀ ਤਾਂ ਆਪਣੀ ਐਂਟਰ ਹੁੰਦੀ ਪਈ ਆ। ਉਧਰਲੇ ਪਾਸੋਂ ਜਿਹੜੀ ਡਰਾਇੰਗ ਰੂਮ ਤੋਂ ਜਾਂਦੀ ਹੈਗੀ, ਉਧਰ ਸਟੋਰ 'ਚ ਪੈਪ ਜਾਂਦਾ, ਤੇ ਉਹ ਡਰਾਇੰਗ ਰੂਮ ਦੇ ਨਾਲ ਹੀ ਆਪਾਂ ਸਟੋਰ ਦੀ ਸਪਲਾਈ ਖਿੱਚ ਲੈਣੀ ਆ ਤੇ ਨਾਲ ਆਪਾਂ ਲੌਬੀ ਦੀ ਸਪਲਾਈ ਖਿੱਚ ਲੈਣੀ। ਤੇ ਠੀਕ ਆ, ਬਾਕੀ ਓਕੇ ਆ। ਨਿੰਮਾ ਉਲਝਿਆ ਫਿਰਦਾ, ਲੱਭੀ ਨੂੰ ਭੁੱਖ ਲੱਗੀ ਆ, ਸੁਖਵਿੰਦਰ ਸਰ ਸੁਖਵਿੰਦਰ ਸੋਚਾਂ 'ਚ ਪਿਆ ਵਾ।
ਕੈਮਰਾ ਟੇਢਾ ਕਰ।
ਆਹ ਬੰਦਾ ਆਪਣਾ ਇਹ ਟੈਨਸ਼ਨ ਜੀ ਮੰਨੀ ਬੈਠਾ ਸਾਈਡ ਤੇ।
ਉਹ ਟੈਨਸ਼ਨ ਨਹੀਂ ਮੰਨੀ ਭਰਾ, ਉਹ ਲੱਗੇ ਵਿਆ ਦੋ ਜਾਣੇ। ਮੈਂ ਕਿਹਾ ਮੈਂ ਨਾਮ ਲੈਣਾ ਉਹਨੇ।
ਠੀਕ ਹੈ, ਠੀਕ ਹੈ, ਚਲੋ ਠੀਕ ਆ ਬਾਈ, ਓਕੇ ਬਾਏ।
ਦੇ ਦੇ ਬਾਬਾ ਦਾ।